ਭਾਰਤ ਤੇ ਪਾਕਿਸਤਾਨ ਦੀ ਜੰਗ ਨੂੰ ਲੈ ਕੇ ਬਾਰਡਰ ਤੇ ਮਾਹੌਲ ਹੈ ਜਿਹੜਾ ਤਣਾਅ ਵਾਲਾ ਬਣਿਆ ਹੋਇਆ। ਕਿਤੇ ਨਾ ਕਿਤੇ ਮਿਜ਼ਾਈਲਾਂ ਛੱਟੀਆਂ ਜਾ ਰਹੀਆਂ ਨੇ, ਤਾਂ ਦੂਸਰੇ ਪਾਸੇ ਭਾਰਤੀ ਫੌਜ ਵੱਲੋਂ ਵੀ ਮੂੰਹ ਤੋੜਵਾਂ ਜਵਾਬ ਹੈ ਜਿਹੜਾ ਉਹ ਦਿੱਤਾ ਜਾ ਰਿਹਾ। ਅੱਜ ਤਲਵੰਡੀ ਸਾਬੋ ਵਿਖੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸ਼ਾਂਤੀ ਮਾਰਚ ਕੱਢਿਆ ਗਿਆ। ਚੌਦਾਂ ਤਰੀਕ ਨੂੰ ਜ਼ਿਲ੍ਹੇ ਲਈ ਇੱਕ ਵੱਡੀ ਕਾਲ ਦੇ ਦਿੱਤੀ ਹੈ। ਲੋਕਾਂ ਨੂੰ ਕਿਹੜੀ ਅਪੀਲ ਕੀਤੀ ਆ, ਆਓ ਦਿਖਾਉਣੇ ਆ ਅੱਜ ਦੀ ਰਿਪੋਰਟ ਤਲਵੰਡੀ ਸਾਬੋ।
ਉੱਤੇ ਜੰਗ ਮੰਨਣ ਵਾਲੇ ਹਾਕਮ ਮੁਰਦਾਬਾਦ। ਲੋਕਾਂ ਉੱਤੇ ਜੰਗ ਮੰਨਣ ਵਾਲੇ ਹਾਕਮ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ।
ਸਾਰੇ ਧਰਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੁਣ ਆਪਾਂ ਜਿਹੜਾ ਖੰਡਾ ਚੌਂਕ ਹੈ, ਉੱਥੋਂ ਤੋਂ ਹੀ ਮੁਜ਼ਾਹਰਾ ਕਰਾਂਗੇ ਤੇ ਨਾਅਰੇ ਲਾਵਾਂਗੇ ਵੀ ਜੰਗ ਹੈ ਜਿਹੜੀ ਨੂੰ ਵਾਪਸ ਲਓ, ਨਿਹੱਥੀ ਜੰਗ ਲੋਕਾਂ ਤੇ ਮੜ੍ਹਨੀ ਬੰਦ ਕਰੋ। ਚਾਹੇ ਨਹੀਂ ਭਰਾਵੋ, ਕਿਰਤੀ ਲੋਕਾਂ ਨੂੰ ਲੁੱਟਣ ਦੀ ਖਾਤਰ ਤੇ ਉਹ ਬਾਹਰਲੀਆਂ ਕੰਪਨੀਆਂ ਨੂੰ ਲਿਆਉਣ ਦੀ ਖਾਤਰ ਲੋਕਾਂ ਅ, ਉੱਤੇ ਹਊਆ ਮੜ੍ਹ ਕੇ, ਜਿਵੇਂ ਪਹਿਲਾਂ ਕਰੋਨਾ ਮਹਾਮਾਰੀ ਦਾ ਹਊਆ ਮੜ੍ਹਿਆ ਸੀ ਤੇ ਉਸ ਤੋਂ ਬਾਅਦ ਉਹ ਤਿੰਨ ਕਾਨੂੰਨ ਲੈ ਕੇ ਆਏ ਸੀ। ਇਸ ਕਰਕੇ ਜੇ ਖੁੱਲ੍ਹੇ ਵਪਾਰ ਨੇ ਖੁੱਲ੍ਹਣਾ ਹੈ, ਉਹ ਫਿਰ ਵੱਡੇ ਵੱਡੇ ਮਾਲ ਖੁੱਲ੍ਹਣਗੇ, ਇੱਕ ਛੱਤ ਥੱਲੇ ਪੂਰਾ ਸਮਾਨ ਮਿਲਿਆ ਕਰੂ। ਤਾਂ ਭਰਾਵੋ, ਛੋਟੇ ਦੁਕਾਨਦਾਰ ਆ ਜਿੰਨੇ, ਇਹ ਸਾਰੇ ਮਾਂਜੇ ਜਾਣੇ ਆ ਇਸ ਆਵਾਜ਼ ਨੂੰ ਬੰਦ ਕਰਨ ਦੀ ਖਾਤਰ। ਤਾਂ ਭਰਾਵੋ, ਹੋਕੇ ਦਬਕੇ ਜਿਹੜੇ ਉਹ ਮਾਰੇ ਜਾ ਰਹੇ ਆ, ਜੇ ਉਧਰ ਬੰਬ ਸੁੱਟੇ ਗਏ ਆ, ਉਧਰ ਵੀ ਕਿਰਤੀ ਲੋਕ ਮਾਰੇ ਗਏ ਆ। ਅਸੀਂ ਕਹਿੰਦੇ ਆ ਹਮਲਾ ਹੋਇਆ, ਗਲਤ ਹੋਇਆ, ਜਿਹੜੇ ਉਹਦੇ ਦੋਸ਼ੀ ਆ ਉਹਨਾਂ ਨੂੰ ਫਾਂਸੀਆਂ ਦੀਆਂ ਸਜ਼ਾਵਾਂ ਹੋਣੀਆਂ ਚਾਹੀਦੀਆਂ। ਪਰ ਭਰਾਵੋ, ਤਿੰਨ ਦਿਨ ਪਹਿਲਾਂ ਅਲਰਟ ਕਰਤਾ ਸੀ ਇੱਥੋਂ ਦੀਆਂ ਏਜੰਸੀਆਂ ਨੇ ਵੀ ਕਿਤੇ ਵੀ ਅੱਤਵਾਦੀ ਹਮਲਾ ਹੋ ਸਕਦਾ ਹੈ। ਪਰ ਉਹ ਤਿੰਨ ਦਿਨਾਂ ਦੇ ਅੰਦਰ ਜਿੱਥੇ ਉਹ ਇੰਨਾ ਸੈਰ ਸਪਾਟੇ ਵਾਲੇ ਸੈਲਾਨੀ ਲੋਕ ਆਉਂਦੇ ਆ, ਉੱਥੇ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਸਗੋਂ ਹੁਣ ਉਹ ਕਹਿੰਦੇ ਅਸੀਂ ਉਹਦਾ ਬਦਲਾ ਲੈ ਰਹੇ ਹਾਂ। ਬਦਲਾ ਭਰਾਵੋ, ਲੋਕਾਂ ਨੂੰ ਉਹਦੇ ਤੇ ਪੂਰੀ ਇੰਟੈਲੀਜੈਂਸੀ ਰੱਖ ਕੇ, ਉਹਨਾਂ ਨੂੰ ਫੜ ਕੇ, ਉਹਨਾਂ ਨੂੰ ਵੱਡੇ ਇਕੱਠ ਕਰਕੇ ਉੱਥੇ ਫਾਹੇ ਲਾਇਆ ਜਾਵੇ। ਇਹ ਮਨੁੱਖੀ ਕਿਰਤਾਂ ਦੇ ਘਾਣ ਕਰਦੇ ਆ। ਪਰ ਇਹ ਤਾਂ ਉਸ ਦੇ ਬਹਾਨਿਆਂ 'ਚ, ਜਿਵੇਂ ਹੁਣ ਵੀ ਐਕਸ਼ਨ ਦਾ ਨਾਂ ਦਿੱਤਾ, ਉਸ ਧੂੜ ਨਾਂ ਦਿੱਤਾ, ਉਹਦਾ ਇੱਕ ਮੇਲਾ ਲੱਗਣਾ, ਉਧਰ ਵੋਟਾਂ ਨੇ, ਉਹ ਵੋਟਾਂ ਬਟੋਰਨ ਦੀ ਖਾਤਰ।
ਨਿਹੱਥੀ ਜੰਗ ਬੰਦ ਕਰੋ। ਲੋਕ ਏਕਤਾ ਜਿੰਦਾਬਾਦ। ਸਾਰੇ ਧਰਮਾਂ ਦਾ ਲੋਕਾਂ ਦਾ ਏਕਾ ਜਿੰਦਾਬਾਦ। ਸਾਰੇ ਲੋਕਾਂ ਦਾ ਏਕਾ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ।
ਮੈਂ ਅ, ਜਗਦੇਵ ਸਿੰਘ ਜੋਗੇ ਵਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਆਗੂ ਹਾਂ। ਅੱਜ ਕੱਲ੍ਹ ਸਾਡੀ ਸੂਬੇ ਦੀ ਮੀਟਿੰਗ ਹੋਈ ਹੈ। ਸੂਬੇ ਦੀ ਮੀਟਿੰਗ 'ਚ ਇਹ ਤੈਅ ਹੋਇਆ ਹੈ ਵੀ ਜਿਹੜੇ ਹਾਕਮ ਆ, ਨਿਹੱਥੀ ਜੰਗ ਲੋਕਾਂ ਤੇ ਮੜ੍ਹ ਕੇ।
ਇਹ ਬਹਾਨਾ ਲਾ ਰਹੇ ਆ ਵੀ ਉੱਥੇ ਜਿਹੜਾ ਸੈਲਾਨੀਆਂ ਤੇ ਹਮਲਾ ਹੋਇਆ ਉਹਦਾ ਅਸੀਂ ਬਦਲਾ ਰਹੇ ਹਾਂ। ਅਸੀਂ ਕਹਿੰਦੇ ਸੈਲਾਨੀਆਂ ਤੇ ਹਮਲਾ ਹੋਇਆ ਗਲਤ ਹੋਇਆ, ਉਹ ਜਿਹੜੇ ਨੇ ਕੀਤਾ ਉਹ ਦੋ ਘੰਟੇ ਉੱਥੇ ਕਾਰਵਾਈਆਂ ਕਰਦੇ ਰਹੇ ਨਾ, ਉਦੋਂ ਇੱਥੋਂ ਦੇ ਪ੍ਰਸ਼ਾਸਨ ਕਿੱਥੇ ਸੀ? ਇਸ ਕਰਕੇ ਉਹਨਾਂ ਨੂੰ ਸਜ਼ਾਵਾਂ ਸਖਤ ਤੋਂ ਸਖਤ ਦੇਣੀਆਂ ਚਾਹੀਦੀਆਂ, ਜਨਤਕ ਇਕੱਠਾਂ 'ਚ ਉਹਨਾਂ ਨੂੰ ਫਾਂਸੀ ਤੱਕ ਦੇਣੀ ਚਾਹੀਦੀ ਹੈ। ਪਰ ਉਹ ਉਧਰਲੇ ਲੋਕਾਂ ਦਾ ਤੇ ਇੱਧਰਲੇ ਲੋਕਾਂ ਦਾ ਕੀ ਕਸੂਰ ਹੈ? ਜਿਹੜੇ ਬੰਬ ਤੇ ਮਜਾਇਲਾਂ ਉਹ ਦਾਗੀਆਂ ਜਾ ਰਹੀਆਂ, ਇੱਥੇ ਵੀ ਕਿੰਨਾ ਨੁਕਸਾਨ ਹੋਇਆ, ਉਧਰ ਵੀ ਨੁਕਸਾਨ ਹੋਇਆ। ਜੇ ਇੱਧਰਲੇ ਪੰਜਾਬ ਦਾ ਨੁਕਸਾਨ ਹੋਇਆ ਤਾਂ ਵੀ ਲੋਕਾਂ ਦਾ, ਜੇ ਉਧਰਲੇ ਪੰਜਾਬ ਦਾ ਨੁਕਸਾਨ ਹੁੰਦਾ ਲੋਕਾਂ ਦਾ। ਇਸ ਕਰਕੇ ਬਹਾਨਾ ਹੋਰ ਹੈ ਤੇ ਕੰਮ ਹੋਰ ਹੈ। ਇਸ ਜੰਗ ਦੇ ਦੌਰ 'ਚ ਜੰਗ ਦਾ ਧਿਆਨ ਵੱਲ ਧਿਆਨ ਖਿੱਚ ਕੇ ਇਹ ਵੱਡੇ ਫੈਸਲੇ ਕਰ ਰਹੇ ਹੈ ਵੀ ਇੱਥੇ ਜਿਹੜਾ ਵਪਾਰ ਹੈ ਉਹਨੂੰ ਉਹਨੂੰ ਲਾਗੂ ਕਰਨਾ ਤੇ ਬਿਨਾਂ ਟੈਕਸ ਤੋਂ ਲਾਗੂ ਕਰਨਾ ਹੈ। ਆਹ ਦੁਕਾਨਦਾਰ ਹੈ, ਜਿੰਨੇ ਜਿੰਨੇ ਲੋਕ ਨਾ ਇਹ ਰਹਿਣ ਨਹੀਂ ਦੇਣੇ। ਇਹ ਐਡੇ ਵੱਡੇ ਫੈਸਲੇ ਕਰੋਨਾ ਮਹਾਮਾਰੀ ਜਿਵੇਂ ਉਹ ਤਿੰਨ ਕਾਨੂੰਨ ਲੈ ਕੇ ਆਏ ਸੀ, ਐਂ ਭਰਾਵੋ ਲੈ ਕੇ ਆਉਂਦੇ। ਅਸੀਂ ਕਹਿੰਦੇ ਆ ਨਿਹੱਥੀ ਜੰਗ ਬੰਦ ਹੋਣੀ ਚਾਹੀਦੀ ਹੈ। ਇਹ ਕਹਿੰਦੇ ਅਮਰੀਕਾ ਦੇ ਰਾਸ਼ਟਰਪਤੀ ਨੇ ਕਹਿੰਦਾ ਵੀ ਜੰਗ ਬੰਦ ਕਰੋ। ਭਰਾਵੋ ਲਵਾਈ ਕਿਹਨੇ ਹੈ? ਅਜੇ ਜੰਗ ਪੂਰਨ ਤੌਰ ਤੇ ਬੰਦ ਨਹੀਂ ਹੋਈ। ਇਸ ਕਰਕੇ ਲੋਕਾਂ ਨੂੰ ਅਪੀਲ ਕਰਦੇ ਵੀ ਚੌਦਾਂ ਤਰੀਕ ਨੂੰ ਆਪਾਂ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਵੱਡੇ ਮਾਰਚ ਕਰਨੇ ਆ। ਆਓ ਇਨਸਾਫ ਪਸੰਦ ਲੋਕੋ, ਜੰਗ ਹੈ ਜਿਹੜੀ ਕੋਈ ਮਸਲੇ ਦਾ ਹੱਲ ਨਹੀਂ, ਬੈਠ ਕੇ ਮਸਲੇ ਹੱਲ ਕੀਤੇ ਜਾ ਸਕਦੇ ਆ। ਜੰਗਾਂ ਜਦੋਂ ਵੀ ਹੋਈਆਂ ਲੋਕਾਂ ਦੇ ਨੁਕਸਾਨ ਹੋਇਆ, ਚਾਹੇ ਉਹ ਕਾਰਗਲ ਜੰਗ ਹੋਵੇ, ਉਦੋਂ ਵੀ ਇੱਥੋਂ ਦੇ ਹਾਕਮ ਉਹ ਨੌਜਵਾਨਾਂ ਦੇ ਤਬੂਤਾਂ ਚੋਂ ਪੈਸੇ ਖਾਂਦੇ, ਇਹ ਸਬੂਤ ਮਿਲੇ ਨਾ। ਇਸ ਕਰਕੇ ਭਰਾਵੋ ਇਹ ਤਾਂ ਸਾਡੀਆਂ ਜੰਗਾਂ ਦੇ ਵਿੱਚੋਂ ਕਮਾਈਆਂ ਕਰਦੇ ਆ। ਇਸ ਕਰਕੇ ਅਸੀਂ ਕਹਿੰਦੇ ਆਓ ਪਿਆਰੇ ਲੋਕੋ ਵੀ ਆਪਾਂ ਚੌਦਾਂ ਤਰੀਕ ਨੂੰ ਆਪੋ ਆਪਦੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਇਕੱਠੇ ਹੋ ਕੇ ਵੱਡੇ ਮਾਰਚ ਕਰੀਏ ਤੇ ਅਮਨ ਦਾ ਸ਼ਾਂਤੀ ਦੀ ਖਾਤਰ ਉਹ ਅਮਨ ਮਾਰਚ ਆ ਜਿਹੜੇ ਉਹ ਕੱਢ ਕੇ, ਇਹਦਾ ਮਕਸਦ ਸਾਡਾ ਅੱਜ ਦਾ ਇਹ ਹੈ।